ਸੰਨ 1947 ਤੋਂ ਪਹਿਲਾਂ ਜਦੋਂ ਦੇਸ਼ ਆਜ਼ਾਦ ਹੋਣਾ ਸੀ, ਇਹ ਇੱਕ ਦੇਸ਼ ਭਗਤ ਕੌਮ ਸੀ, ਇਹ ਜੁਝਾਰੂਆਂ ਦੀ ਕੌਮ ਸੀ, ਇਹ ਸ਼ਹੀਦਾਂ ਦੀ ਕੌਮ ਸੀ। 128 ਚੋਂ 95 ਸ਼ਹਾਦਤਾਂ ਤੇ ਸ਼ਹੀਦੀਆਂ ਪੰਜਾਬ ਦੇ ਲੋਕਾਂ ਨੇ ਤੇ ਸਿੱਖ ਕੌਮ ਨੇ ਦਿੱਤੀਆਂ। ਉਦੋਂ ਇਹ ਸ਼ਹੀਦ ਹੁੰਦੇ ਸੀ। ਜਿੱਦਣ 1947 ਨੂੰ ਦੇਸ਼ ਆਜ਼ਾਦ ਹੋਇਆ, ਹਿੰਦੁਸਤਾਨ ਦੇ ਗ੍ਰਹਿ ਮੰਤਰੀ ਨੇ ਪਹਿਲਾ ਫਤਵਾ ਸਿੱਖ ਕੌਮ ਤੇ ਪੰਜਾਬੀਆਂ ਦੇ ਹੱਥ 'ਚ ਇਹ ਦੇ ਦਿੱਤਾ ਵੀ ਇਹ ਜਰਾਇਮ ਪੇਸ਼ ਲੋਕ ਨੇ, ਜਰਾਇਮ ਪੇਸ਼ ਆ ਜਿਹੜੇ ਆਪਾਂ ਬੈਠੇ ਆ, ਆਪਾਂ ਨੂੰ ਜਰਾਇਮ ਪੇਸ਼। ਤੇ ਜਦੋਂ ਸ਼ਹੀਦੀਆਂ ਲਵਾਉਣੀਆਂ ਸੀ, ਸ਼ਹੀਦੀਆਂ ਕਰਾਉਣੀਆਂ ਸੀ, ਉਦੋਂ ਅਸੀਂ ਦੇਸ਼ ਭਗਤ ਸਾਂ। ਮਤਲਬ ਇਹਨਾਂ ਦਾ ਤਰਾਜੂ ਦਿੱਲੀ ਵਾਲਿਆਂ ਦਾ ਪੰਜਾਬ ਦੇ ਪ੍ਰਤੀ, ਸਿੱਖ ਕੌਮ ਦੇ ਪ੍ਰਤੀ, ਤੁਸੀਂ ਆਪ ਹੀ ਆਪਣੀ ਤੱਕੜੀ ਤੋਲੋ। ਜਦੋਂ ਕੁਰਬਾਨੀ ਲੈਣੀ ਆ ਉਸੇ ਤੁਸੀਂ ਸ਼ਹੀਦ ਆ, ਤੇ ਜਦੋਂ ਮੌਕਾ ਮਿਲ ਗਿਆ ਤੁਸੀਂ ਉਦੋਂ ਡਾਕੂ ਜੇ, ਤੁਸੀਂ ਚੋਰ ਜੇ। ਸੰਨ 1966 ਤੋਂ ਬਾਅਦ ਤਾਂ ਹਰ ਚੀਜ਼ ਦਾ ਅੰਤ ਤੇ ਹੱਦ ਕਰ ਦਿੱਤੀ, ਇੰਨੀ ਡਿਸਕ੍ਰਿਮੀਨੇਸ਼ਨ। 1966 ਦੇ ਵਿੱਚ ਬਹੁਤ ਹਜ਼ਾਰਾਂ ਲੋਕਾਂ ਦਾ ਜੇਲ੍ਹਾਂ 'ਚ ਜਾਣਾ, ਬਹੁਤ ਲੋਕਾਂ ਦੀਆਂ ਸ਼ਹੀਦੀਆਂ ਜੇਲ੍ਹਾਂ 'ਚ ਵੀ ਹੋਈਆਂ। ਨੋਕ ਹੋਣੀ ਹੈਗੇ ਸੀ ਕੈਰੋਵਾਲ ਦੇ, ਉਹਨਾਂ ਦੀ ਬਠਿੰਡੇ ਜੇਲ੍ਹ 'ਚ ਪੰਜਾਬੀ ਸੂਬੇ ਦੇ ਮੋਰਚੇ 'ਚ ਸ਼ਹੀਦੀ ਹੋਈ। ਇਸ ਤਰ੍ਹਾਂ ਕਰਕੇ ਹੋਰ ਵੀ ਸਿੰਘ ਨੇ ਜਿਨ੍ਹਾਂ ਨੇ ਉਸ ਸਮੇਂ ਸ਼ਹਾਦਤਾਂ ਦਿੱਤੀਆਂ। ਤੇ ਪਰ ਦਿੱਤਾ ਕੀ? ਜੇ ਪੰਜਾਬੀ ਸੂਬਾ ਦਿੱਤਾ, ਸਾਡੇ ਕੋਲ ਚੰਡੀਗੜ੍ਹ ਵੀ ਖੋਹ ਲਿਆ, ਸਾਡਾ ਪਾਣੀ ਖੋਹ ਲਿਆ, ਪੰਜਾਬੀ ਬੋਲਦੇ ਇਲਾਕੇ ਖੋਹ ਲਏ। ਤੇ ਹੁਣ ਨੀਤ ਇਹਨਾਂ ਦੀ ਆ ਪੰਜਾਬੀ ਨੂੰ ਖਤਮ ਕਰਨ ਦੀ, ਪੰਜਾਬ ਦੀ ਹਿਸਟਰੀ ਨੂੰ, ਸਿੱਖ ਹਿਸਟਰੀ ਨੂੰ ਕਿਤਾਬਾਂ 'ਚੋਂ ਲੋਪ ਕਰ ਰਹੇ ਆ ਡੈਲੀਬਰੇਟਲੀ, ਜਾਣਬੁੱਝ ਕੇ ਤਰੀਕੇ ਨਾਲ, ਕਿਉਂਕਿ ਜੇ ਸਿੱਖ ਬੱਚੇ ਆਪਣੀ ਹਿਸਟਰੀ ਪੜ੍ਹਨਗੇ, ਇਹ ਉਸੇ ਤਰ੍ਹਾਂ ਕੌਮੀ ਪਰਵਾਨੇ ਬਣਨਗੇ। ਇਹਨਾਂ ਦੇ ਵਿੱਚੋਂ ਇਹਨਾਂ ਦੀ ਹਿਸਟਰੀ ਨੂੰ ਡਿਲੀਟ ਕਰ ਦਿਓ ਤਾਂ ਕਿ ਆਪਣੀ ਹਿਸਟਰੀ ਨਾ ਪੜ੍ਹ ਸਕਣ। ਸੋ ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ ਅੱਜ ਵੀ, ਦਿੱਲੀ ਦੀ ਜਿਹੜੀ ਸਰਕਾਰ ਵੀ ਬਣੀ ਆ, ਜੇ congress ਦੀ ਸਰਕਾਰ ਸੀ, ਉਹਨਾਂ ਨੇ ਪਹਿਲਾ ਖਿਤਾਬ ਸਾਨੂੰ ਜਰਾਇਮ ਪੇਸ਼ੀ ਦਾ ਦੇ ਦਿੱਤਾ। ਤੇ ਉਸ ਤੋਂ ਬਾਅਦ ਜੇ ਅਸੀਂ ਪਾਣੀ ਮੰਗਿਆ, ਪਾਣੀ ਜਿਹੜਾ ਸਾਡਾ ਹੱਕ ਸੀ, ਸਾਰਾ ਪਾਣੀ ਹਰੀਕੇ ਹੈੱਡ ਤੋਂ ਪੰਜਾਬ ਦੀ ਹਿੱਕ ਚੀਰ ਕੇ ਇਹਨਾਂ ਰਾਜਸਥਾਨ ਨੂੰ ਘਲਾਤਾ। ਤੇ ਪਾਣੀ ਅਸੀਂ ਉਹ ਮੰਗਦੇ ਹਾਂ ਜਿਹੜੇ ਹੁਣ ਆਪਾਂ ਨੂੰ ਲੋੜ ਆ। ਤੇ shiromani akali dal ਨੇ ਸਾਨੂੰ 1982 ਦੇ ਵਿੱਚ ਇਹ ਮੋਰਚਾ ਲਾਇਆ, ਉਹਨਾਂ ਨੂੰ ਪਤਾ ਸੀ ਇਹ ਹਾਲਤ ਹੋ ਜਾਣੀ, ਪਾਣੀ ਥੱਲਿਓਂ ਨਿਕਲਣਾ ਨਹੀਂਗਾ। ਉਹ ਪਾਣੀ ਦੇ ਬਦਲੇ ਸਾਡਾ ਪੰਜਾਬ ਦਾ ਨਾ ਸਾਰਿਆਂ ਨੇ ਘਾਣ ਕੀਤਾ। ਜਿਹੜਾ ਆਪਾਂ ਸਮਾਂ 1984 ਤੋਂ ਲੈ ਕੇ 82 ਤੋਂ ਲੈ ਕੇ 97 ਤੱਕ ਤੁਹਾਂ ਆਪਣੇ ਰੂਪ ਚ ਹੰਢਾਇਆ, ਜਿਹੜੇ ਉਸ ਤੋਂ ਬਾਅਦਾਂ ਦੇ ਬੱਚੇ ਜੰਮੇ ਆ, 84 ਤੋਂ ਬਾਅਦ ਜੰਮੇ, ਉਹਨਾਂ ਨੂੰ ਕੋਈ ਪਤਾ ਨਹੀਂਗਾ ਵੀ shiromani akali dal ਨੇ ਪੰਜਾਬ ਵਾਸਤੇ ਕੀ ਕੀਤਾ ਤੇ ਪੰਜਾਬੀ ਵਾਸਤੇ ਕੀ ਕੀਤਾ। ਅੱਜ ਉਹ ਸਹੂਲਤਾਂ ਮਿਲੀਆਂ, ਇਹ ਤਾਂ shiromani akali dal ਨੇ ਦਿੱਤੀਆਂ। ਜਿਨ੍ਹਾਂ ਨੇ ਅਸਲ ਕੰਮ ਕੀਤਾ ਵਾ, ਜਿਨ੍ਹਾਂ ਨੇ ਦਾਬਾਂ ਪੁੱਟੀਆਂ ਵਾ, ਪੈਲੀਆਂ ਪੱਧਰੀਆਂ ਕਰਕੇ ਤੁਹਾਨੂੰ ਖੇਤ ਬਣਾ ਕੇ ਦਿੱਤਾ, ਉਹਨਾਂ ਨੂੰ ਛੱਡ ਕੇ ਤੇ ਇੱਕ ਤੁਸੀਂ ਉਹੋ ਜਿਹੇ ਬੰਦੇ ਨੂੰ ਅਗਾੜੀ ਲਾਤਾ ਵੀ ਮੈਂ ਬਦਲਾਅ ਲਿਆਉਣਾ, ਮੈਂ ਆਹ ਕੰਮ ਕਰੂ, ਜਿਹਨਾਂ ਚ ਉਹਨੇ ਇੱਕ ਕੰਮ ਨਹੀਂ ਕੀਤਾ ਤੁਹਾਡੇ ਸਾਹਮਣੇ। ਮੈਂ congress ਪਾਰਟੀ ਦੀ ਵੀ ਉਹੀ ਗੱਲ ਕਰੂੰਗਾ ਤੇ ਮੈਂ ਆਮ ਆਦਮੀ ਪਾਰਟੀ ਦੀ ਵੀ ਉਹੀ ਗੱਲ ਕਰੂੰਗਾ। ਇਹਨਾਂ ਦੋਵਾਂ ਨੇ ਪੰਜਾਬ ਦੇ ਲੋਕਾਂ ਨਾਲ ਠੱਗੀ ਮਾਰੀ। ਇੱਕ ਬੰਦੇ ਨੇ ਤੇ ਇਹ ਕਹਿਤਾ ਮੈਂ ਘਰ ਘਰ ਨੌਕਰੀ ਦੇ ਦੂੰਗਾ, ਦੂਜੇ ਨੇ ਕਹਿਤਾ ਵੀ ਮੈਂ ਤਾਂ ਬੀਬੀਆਂ ਨੂੰ ਵੀ 1-1 ਹਜ਼ਾਰ ਦੇ ਦੂੰਗਾ। ਤੇ ਇੱਕ ਇਹ ਤੋਂ ਪਹਿਲੋਂ ਆਇਆ ਸੀ ਮੋਦੀ ਜੀ ਨੇ ਆਖਿਆ ਮੈਨੂੰ ਵੋਟ ਪਾ ਦਿਓ ਤਾਂ ਮੈਂ 15-15 ਲੱਖ ਰੁਪਈਆ ਦੇ ਦੂੰ। ਤੇ ਜੇ ਠੱਗਾਂ ਦੀ ਗਿਣਤੀ ਲਾਈਏ, ਉਹ ਵੀ ਠੱਗ ਮੋਦੀ, ਜਿਹਨੇ 15 ਲੱਖ ਰੁਪਈਆ ਦੇਣਾ ਕੀਤਾ ਸੀ ਵੀ ਮੈਂ ਦਊਂਗਾ, ਉਹਨੇ ਵੀ ਠੱਗੀ ਮਾਰੀ। ਕੈਪਟਨ ਅਮਰਿੰਦਰ ਸਿੰਘ ਨੇ ਵੀ ਠੱਗੀ ਮਾਰੀ, ਮੈਂ ਨਸ਼ਾ ਬੰਦ ਕਰ ਦੂੰਗਾ, ਮੈਂ ਸਾਰਾ ਜ਼ਿਮੀਂਦਾਰਾਂ ਦਾ ਮੈਂ ਮਾਲੀਏ ਸਾਰੇ ਮਾਫ ਕਰ ਦੂੰਗਾ। ਇਹ ਤਾਂ ਅੱਗੇ shiromani akali dal ਦੀ ਸਰਕਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕੀਤੇ ਸੀ, ਉਹਨੇ ਕੀ ਕਰਨਾ ਸੀ? ਉਹ ਵੀ ਠੱਗੀ ਮਾਰ ਕੇ ਗਾਂਹ ਗਿਆ, ਤੁਹਾਨੂੰ ਨਹੀਂ ਪਤਾ ਲੱਗਣ ਦਾ। ਤੀਜਾ ਆ ਗਿਆ ਵੀ ਮੈਂ ਘਰ ਘਰ ਨੌਕਰੀ ਦੇਣੀ ਆ, ਮੈਂ ਬੀਬੀਆਂ ਨੂੰ 1000 ਰੁਪਈਆ ਦੇਣਾ, ਮੈਂ ਬਦਲਾਅ ਲਿਆ ਦੂੰਗਾ, ਮੈਂ ਨਸ਼ੇ ਬੰਦ ਕਰ ਦੂੰਗਾ। ਉਹ ਸਾਡੇ ਤੇ ਤੁਸੀਂ ਤੋਹਮਤ ਲਾਉਂਦੇ ਵੀ ਨਸ਼ੇ ਇਹਨਾਂ ਲਾਏ, ਤੇ ਤੁਸੀਂ ਕੀ ਕੀਤਾ? ਅਸੀਂ ਤਾਂ ਕੋਸ਼ਿਸ਼ ਕੀਤੀ, ਕੋਈ ਲਿਮਟ 'ਚ ਲੋਕੀ ਰਹਿ ਗਏ, ਡਰ ਡੁੱਕਰ ਹੈਗਾ ਸੀ। ਹੁਣ ਤੇ ਘਰਾਂ 'ਚ ਕੁੰਡੀ ਖੜਕਾ ਕੇ ਨਸ਼ਾ ਵਰਤੋਂ ਹੁੰਦੀ ਆ, ਲੈ ਲਓ ਜਿੰਨੇ ਸਵੇਰੇ ਉੱਠ ਕੇ ਲੈਣਾ। ਸਰਦਾਰ ਸਾਹਿਬ, ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਉਹ shiromani akali dal ਆ ਜਿਹਨੇ ਸਾਨੂੰ ਜੰਗਲ ਪੁੱਟ ਪੁੱਟ ਕੇ ਕਿਸਮ ਦੀ ਪੈਲੀ ਬਣਾ ਕੇ ਦਿੱਤੀ ਹੈ, ਜਿਹ 'ਚੋਂ ਤੁਸੀਂ ਖੇਤੀਬਾੜੀ ਅੱਜ ਕਰ ਰਹੇ ਸਾਰੇ ਲੋਕ, ਤੁਹਾਨੂੰ ਇੰਨੀਆਂ ਸਹੂਲਤਾਂ ਦੇ ਦਿੱਤੀਆਂ। ਅਸੀਂ ਆ ਬਦਲਾਅ ਵਾਲਿਆਂ ਦੇ ਆਖੇ ਝੂਠ ਦੇ ਜਿਹੜੇ ਮੁਜ਼ਾਰੇ ਬਣੇ ਫਿਰਦੇ, ਅਸੀਂ ਇਹਨਾਂ ਦੇ ਮਗਰ ਲੱਗ ਤੁਰੇ। ਕਿਰਪਾ ਕਰੋ, shiromani akali dal ਦੇ ਇਤਿਹਾਸ ਨੂੰ ਵੀ ਪੜ੍ਹੋ, ਆਪਣੇ ਬਜ਼ੁਰਗਾਂ ਦੀ ਗੱਲ ਨੂੰ ਸਮਝੋ। ਆਪਾਂ ਜਦੋਂ ਸਮਝਦੇ ਨਹੀਂ, ਆਪਾਂ ਪੜ੍ਹਦੇ ਨਹੀਂ, ਆਪਾਂ ਨੂੰ ਇਹ ਨਹੀਂ ਪਤਾ ਵੀ shiromani akali dal ਨੇ ਸਾਨੂੰ ਕਿਹੜੀ ਕਿਹੜੀ ਸੁੱਖ ਸਹੂਲਤ ਦਿੱਤੀ ਆ। ਜੋ ਸਹੂਲਤਾਂ ਗਿਣਾਈਏ ਤੇ ਥਕਾਣਾ ਪੈ ਜਾਣਗੀਆਂ। ਬਿਜਲੀ ਦੇ ਬਿੱਲ ਮਾਫ, ਰੈਵਨਿਊ ਮਾਫ, ਬੁਢਾਪਾ ਪੈਨਸ਼ਨਾਂ, ਸ਼ਗਨ ਸਕੀਮਾਂ, ਕੋਈ ਐਸੀ ਸ਼ੈ ਨਹੀਂ ਜਿਹੜੀ shiromani akali dal ਨੇ ਤੁਹਾਡੀਆਂ ਜੇਬਾਂ ਨੂੰ ਸੁਖਾਲਤਾ ਦੇਣ ਵਾਸਤੇ, ਤੁਹਾਡਾ ਜੀਵਨ ਪੱਧਰ ਚੁੱਕਣ ਵਾਸਤੇ ਤੁਹਾਨੂੰ ਸਹੂਲਤਾਂ ਸਾਰੀਆਂ ਨਾ ਦਿੱਤੀਆਂ। ਸੋ ਅੱਜ ਲੋੜ ਆ ਇਹ ਭੁਲੇਖੇ ਨੂੰ ਛਿੱਕੇ ਟੰਗੋ, shiromani akali dal ਦਾ ਸਾਥ ਦਿਓ। ਆਉਣ ਵਾਲੀ ਸਮੇਂ ਦੀ ਸਰਕਾਰ ਭਾਵੇਂ ਅਜੇ ਦੂਰ 2027, ਪਰ ਜੇ ਕੋਈ ਫਸਲ ਤੁਹਾਂ ਬੀਜਣੀ ਆ ਨਾ, ਫਸਲ ਗਾ ਤੁਹਾਂ ਚੰਗੀ ਵੱਢਣੀ ਆ, ਉਹਦੀ ਤਿਆਰੀ ਦੀ ਬਹੁਤ ਲੋੜ ਆ।
ਤੁਸੀਂ ਭੁਲੇਖੇ 'ਚ ਬਹੁਤ ਛੇਤੀ ਆਉਂਦੇ ਜੇ, ਬਹੁਤ ਛੇਤੀ ਤੁਸੀਂ ਬਦਲਾਅ ਦੇ ਚੱਕਰ 'ਚ ਪਏ। ਤਾਂ ਸਾਰਿਆਂ ਬਦਲਾਅ ਇੱਥੇ ਹੋਇਆ ਵੇਖ ਲਿਆ, ਕੋਈ ਬਦਲਾਅ ਨਹੀਂ ਹੋਣਾ। ਜੋ ਚੰਗੇ ਹਿੱਤ ਤੁਹਾਡੇ ਪਾਲਣੇ ਆ, ਉਹ ਕੇਵਲ shiromani akali dal ਦੀ ਸਰਕਾਰ ਤੁਸੀਂ ਆਪਣੀ ਬਣਾਓਗੇ, ਉਹ ਤੁਹਾਡੇ ਪਾਲੂਗੀ। ਬਾਕੀ ਤੁਹਾਨੂੰ ਸਾਰੇ ਮਤਰੇਈ ਮਾਂ ਵਾਂਗੂ ਲਾਰੇ ਜ਼ਰੂਰ ਲਾਉਣਗੇ, ਤੁਹਾਡਾ ਉਹਨਾਂ ਕੱਖ ਨਹੀਂ ਸਵਾਰਨਾ। ਸੋ ਜਿੰਨੇ ਝੂਠ ਤੁਹਾਡੇ ਨਾਲ ਸੰਨ 47 ਤੋਂ ਪਹਿਲੋਂ, ਉਹ ਤੋਂ ਬਾਅਦਾਂ 66 ਵਾਲਾ ਪੰਜਾਬੀ ਸੂਬਾ, ਉਹਦੇ ਵਿੱਚ ਜੋ ਸਾਨੂੰ ਇਹਨਾਂ ਨਾਮ ਦਿੱਤਾ ਸਾਡਾ ਲੋਕਾਂ ਨੂੰ ਤੇ ਪੰਜਾਬੀ ਸੂਬਾ ਜਾਂ ਕਿਸੇ ਨੂੰ ਦੂਜੀਆਂ ਸਟੇਟਾਂ ਨੂੰ ਇੱਕ ਗ੍ਰਿਫਤਾਰੀ ਤੋਂ ਬਗੈਰ ਉਸ ਤਰ੍ਹਾਂ ਹੀ ਉਹਨਾਂ ਦੀਆਂ ਸਟੇਟਾਂ ਸਾਰਿਆਂ ਦੀ ਬਣ ਗਈਆਂ। ਸਾਨੂੰ ਦੇਣ ਲੱਗਿਆ, ਮੈਂ ਦੱਸ ਛੱਡਿਆ ਤੁਹਾਨੂੰ, ਪਾਣੀ ਦੀ ਜਿਹੜੀ ਲੜਾਈ, ਜਿਹੜਾ ਪਾਣੀ ਤੁਹਾਡਾ ਥਾਂ ਤੁਰਿਆ ਜਾਂਦਾ, ਜੇ ਇਹ ਹਰੀਕੇ ਹੈੱਡਵਰਕ ਦਾ ਅਸੀਂ ਕੰਟਰੋਲ ਮੰਗਿਆ ਸੀ, ਅਸੀਂ ਰੋਪੜ ਹੈੱਡਵਰਕ ਦਾ ਕੰਟਰੋਲ ਮੰਗਿਆ ਸੀ ਜਦੋਂ ਸਾਡੇ ਮੋਰਚੇ ਲੱਗੇ ਆ, ਅਸੀਂ ਉਹ ਕੁਝ ਮੰਗਿਆ ਸੀ। ਅਸੀਂ ਬਹੁਤ ਕੁਝ ਅੱਜ ਵੀ ਕਰਨਾ ਜਾਣਦੇ ਕਰਾਂਗੇ, ਪਰ ਸੋਚ ਇਹ ਰਹੇ ਆ ਵੀ ਉਦੋਂ ਵਰਗੀ ਮੁੜ ਕੇ ਇਹੋ ਜਿਹੀ ਕਤਲੋਗਾਰਤ ਪੰਜਾਬ 'ਚ ਨਾ ਹੋਵੇ। shiromani akali dal ਦੇ ਪ੍ਰਧਾਨ, ਸੀਨੀਅਰ ਲੀਡਰਸ਼ਿਪ ਤੁਹਾਨੂੰ ਉਹੋ ਜਿਹਾ ਪ੍ਰੋਗਰਾਮ ਦੇਊਗੀ ਜਿਹਦੇ ਨਾਲ ਮੋਰਚਾ ਵੀ ਸਰ ਹੋ ਜੇ, ਪੰਜਾਬ ਦਾ ਨੁਕਸਾਨ ਵੀ ਘੱਟ ਹੋਵੇ।